ਜਿਹੜੇ ADHD ਬੱਚੇ ਹੈ, ADD ਬੱਚੇ ਹੈ, ਤੁਸੀਂ ਇਹਨਾਂ ਦੀ ਡਾਈਟਰੀ ਪੈਟਰਨ ਚੇਂਜ ਚੈੱਕ ਕਰਿਓ, ਇਹਨਾਂ ਮਾਂ-ਬਾਪ ਨਾਲ ਗੱਲ ਕਰਿਓ, ਉਹ ਕਹਿਣਗੇ ਇਹ ਬੱਚੇ ਸਿਲੈਕਟਿਵ ਬਹੁਤ ਹੈ ਜੀ ਫੂਡ ਦੇ ਪ੍ਰਤੀ, ਖਾਂਦੇ ਦੋ ਚਾਰ ਚੀਜ਼ਾਂ, ਖਾਂਦੇ ਹੀ ਨਹੀਂ। ਰਾਈਟ? ਕਿਉਂਕਿ ਜਦੋਂ ਬੱਚਾ ਸਿਰਫ ਇੱਕ ਸੈਂਸ ਤੋਂ ਕੰਮ ਲੈ ਰਿਹਾ, ਵਿਜ਼ੂਅਲ ਤੋਂ, ਹਨਾ, ਸੁਣਨ ਤੋਂ, ਦੋ ਹੀ ਚੀਜ਼ਾਂ ਤੋਂ ਕੰਮ ਲੈ ਰਿਹਾ, ਉਹਦੇ ਅੱਗੇ ਕੈਮਰਾ ਮੋਬਾਈਲ ਰੱਖਦੇ ਹੋ ਤਾਂ ਖਾਣਾ ਖਾਂਦਾ ਹੈ, ਟੀਵੀ ਦੇਖਦੇ ਹੋ ਤਾਂ ਖਾਣਾ ਖਾ ਰਿਹਾ, ਮੋਬਾਈਲ ਦੇਖਦੇ ਹੋਏ ਖਾਣਾ ਖਾ ਰਿਹਾ, ਉਹਨੂੰ ਟੇਸਟ ਜਿਹੜਾ ਉਹ ਐਬਸੈਂਟ ਹੋ ਜਾਂਦਾ, ਵੱਖਰੇ ਵੱਖਰੇ ਫੂਡਸ ਦਾ ਟੇਸਟ ਐਬਸੈਂਟ ਹੋ ਜਾਂਦਾ ਹੈ ਔਰ ਬੱਚਾ ਹੌਲੀ ਹੌਲੀ ਕਰਕੇ ਪਿੱਕੀ ਈਟਰ ਹੋ ਜਾਂਦਾ ਹੈ। ਕਿਉਂਕਿ ਜੇ ਤੁਸੀਂ ਖਾਣਾ ਖਾਂਦੇ ਹੋ, ਖਾਣੇ ਦਾ ਸਵਾਦ ਪਹਿਲਾਂ ਤੁਹਾਡੇ ਮਨ 'ਚ ਹੋਣਾ ਚਾਹੀਦਾ। ਉਹ ਜਿਹੜੀ ਪਿੱਕੀ ਈਟਰ ਦੀ ਸਮੱਸਿਆ ਹੈ, ਉਹ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ ਦਾ ਸ਼ਿਕਾਰ ਹੁੰਦੇ ਆ ਬੱਚੇ। ਔਰ ਕਾਮਨਲੀ ਹੈ ਕਿ ਜਿਹੜੇ ਸੀਵੀਅਰ ਬੱਚੇ ਆ, ਉਹ ਤਾਂ ਖਿੱਚ ਕੇ ਸਾਡੇ ਕੋਲੇ ਤੁਸੀਂ ਲੈ ਆਉਂਦੇ ਹੋ, ਲੇਕਿਨ ਜਿਹੜੇ ਮਾਈਲਡ ਨੇ, ਸੁਭਾਅ ਦੇ ਗਰਮ ਨੇ, ਉਹਨਾਂ ਨੂੰ ਕਿਵੇਂ ਟੈਕਲ ਕਰਦੇ ਹੋ ਤੁਸੀਂ ਘਰ ਦੇ ਵਿੱਚ? ਉਹਨੂੰ ਕਹਿੰਦੇ ਹੋ ਵੀ ਤੂੰ ਆਪਣੇ ਆਪ ਕੰਟਰੋਲ ਕਰ, ਤੇਰਾ ਸੁਭਾਅ ਬਹੁਤ ਮਾੜਾ ਹੈ, ਹਨਾ, ਤੂੰ ਛਿੱਤਰਾਂ ਦੀ ਘਾਟ ਆ ਤੇਰੀ। ਉਹ ਬੱਚਾ ਰਿਲੈਕਸ ਤਾਂ ਹੁੰਦਾ ਨਹੀਂ, ਤੁਸੀਂ ਉਹਦੀ ਹੈਲਪ ਵੀ ਨਹੀਂ ਕਰਨਾ ਚਾਹੁੰਦੇ, ਹਨਾ। ਤੁਸੀਂ ਕਹੇ ਤੂੰ ਸੈਲਫ ਮੈਨੇਜ ਕਰ, ਉਹ ਜੋ ਸੈਲਫ ਮੈਨੇਜ ਕਰੂਗਾ ਫਿਰ ਆਪੇ ਹੀ ਕਰੂਗਾ ਨਾ, ਫਿਰ ਜਿਵੇਂ ਕਰੂਗਾ। ਫਿਰ ਤੁਸੀਂ ਚਿੰਤਿਤ ਕਾਹਤੋਂ ਹੋ ਡਰੱਗਸ ਦੇ ਪ੍ਰਤੀ, ਹਨਾ? ਫਿਰ ਤੁਸੀਂ ਚਿੰਤਿਤ ਕਾਹਤੋਂ ਹੋ ਬੱਚਾ ਐਡਿਕਟਿਵ ਹੋ ਰਿਹਾ? ਬੱਚੇ ਨੂੰ ਤਾਂ ਰਿਲੈਕਸੇਸ਼ਨ ਚਾਹੀਦੀ ਹੈ ਨਾ। ਠੀਕ ਹੈ, ਉਹ ਜੜ੍ਹ ਕਿਤੇ ਨਾ ਕਿਤੇ ਜਿਹੜੇ ਸਕੂਲ ਸਿਸਟਮ ਤੋਂ ਜੁੜ ਕੇ ਅਗਾਂਹ ਤੱਕ ਆਉਂਦੀ ਹੈ। ਔਰ ਬੱਚੇ ਨੂੰ ਤੁਸੀਂ ਉਹਦੀ ਸਾਈਕੋਲੋਜੀ ਤੋਂ ਨਹੀਂ ਸਮਝਦੇ ਹੋ, ਲਗਾਤਾਰ ਫਰਸਟ੍ਰੇਟ ਰਹਿ ਰਿਹਾ, ਉਹ ਫਿਰ ਕੀ ਕਰਦੇ ਆ? ਜਦੋਂ ਅਸੀਂ ਅਡਲਟ ਹੋ ਜਾਂਦੇ ਆ, 17 18 ਸਾਲ ਦੇ ਹੋ ਜਾਂਦੇ ਆ, ਆਮ ਹੁਣ ਜਿਹੜੀ ਜਨਰੇਸ਼ਨ ਨੂੰ ਪੁੱਛਦੇ ਆ, 18 17 18 ਸਾਲਾਂ ਬਾਅਦ ਬੀਅਰ ਦਾ ਟੱਚ ਕਰਦੇ ਹੋ। ਬੀਅਰ ਕੀ ਕਰਦੀ ਹੈ? ਕਿਉਂ ਪੀਂਦੇ ਹੋ ਬੀਅਰ ਤੁਸੀਂ?
ਬੀਅਰ ਦੇ ਕੁਛ ਕੁ ਤਾਂ ਨਸ਼ੇ ਦੇ ਕਾਰਨ ਵੀ ਪੀਂਦੇ ਆ।
ਕਿਉਂ? ਬੇਸਿਕਲੀ ਤੇ ਰਿਲੈਕਸੇਸ਼ਨ ਵਾਸਤੇ, ਹਨਾ, ਚਲ ਰਿਲੈਕਸ ਕਰਦੇ ਆ ਯਾਰ। ਬਾਪੂ ਘਰੇ ਆ ਕੇ ਖੋਲ੍ਹ ਕੇ ਬਹਿ ਜਾਂਦਾ, ਚੱਲ ਮੈਂ ਰਿਲੈਕਸ ਕਰਦਾ। ਬੇਟਾ ਕਿਵੇਂ ਰਿਲੈਕਸ ਕਰੂਗਾ?
ਜੀ।
ਠੀਕ ਹੈ, ਬੇਟੇ ਨੇ ਤਾਂ ਰਿਲੈਕਸ ਕਰਨਾ। ਸਟ੍ਰੈਸ ਤਾਂ ਉਹਨੂੰ ਵੀ ਆ ਰਿਹਾ। ਜੇ ਤੈਨੂੰ ਬਿਨਾਂ ਕਾਰਨ ਤੋਂ ਸਟ੍ਰੈਸ ਆ ਰਿਹਾ, ਸਟ੍ਰੈਸ ਉਹਨੂੰ ਵੀ ਆ ਰਿਹਾ।
ਜੀ।
ਉਹ ਤੇਰੇ ਤੋਂ ਅਗਾਂਹ ਜ਼ਿਆਦਾ ਵਿਕਟਮ ਹੈ। ਤੇਰੀ ਤੇ ਪੁਰਾਣੀ ਖੁਰਾਕ ਖਾਧੀ ਹੋਈ ਹੈ, ਪੁਰਾਣੇ ਸਿਸਟਮ 'ਚ ਘੁਲਿਆ ਹੋਇਆ, ਤੂੰ ਹੌਲੀ ਕਰਕੇ ਡਿਵੈਲਪ ਹੋਇਆ, ਸਾਰੇ ਗ੍ਰੈਜੂਅਲੀ ਤੂੰ ਡਿਵੈਲਪ ਹੋਇਆ, ਉਹ ਤਾਂ ਸ਼ੂਟ ਅਪ ਹੈ। ਤਾਂ ਉਹ ਫਿਰ ਕੋਈ ਨਾ ਕੋਈ ਇਸ ਤਰ੍ਹਾਂ ਦਾ ਡਰੱਗੀ ਦਾ ਸਹਾਰਾ ਵੀ ਲੈਂਦਾ।
ਜੀ।
ਜਿੱਦੇ ਉਹਨੂੰ ਰਿਲੈਕਸੇਸ਼ਨ ਮਿਲ ਗਿਆ, ਚਾਹੇ ਤੁਹਾਡੇ ਪ੍ਰੈਗਾ ਕੈਪਸੂਲ ਹੋਣ, ਠੀਕ ਹੈ, ਚਾਹੇ ਤੁਹਾਡੇ ਉਹ ਸਿਗਨੇਚਰ ਵਾਲੇ ਹੋਣ, ਚਾਹੇ ਤੁਹਾਡੀ ਕੋਈ ਅਫੀਮ ਦੇ ਜੇ ਉਸ ਨੂੰ, ਚਾਹੇ ਉਸ ਨੂੰ ਕੋਈ ਚਿੱਟਾ ਦੇ ਜੇ, ਉਹਨੇ ਮੈਨੇਜ ਕਰ ਲਿਆ ਫਿਰ ਆਪਣੇ ਆਪ ਨੂੰ, ਜੇ ਤੁਸੀਂ ਉਹਦੀ ਹੈਲਪ ਲਈ ਨਹੀਂ ਆਏ ਤਾਂ।
ਜੀ।
ਫਿਰ ਤੁਸੀਂ ਉਹਨੂੰ ਚਾਹੇ ਉਸ ਨੂੰ ਕਿਸੇ ਸਰਕਾਰ ਦੇ ਨਾਲ ਜੋੜ ਦਿਓ, ਚਾਹੇ ਕਿਸੇ ਸਿਸਟਮ ਨਾਲ ਜੋੜ ਦਿਓ, ਲੇਕਿਨ ਓਵਰਆਲ ਕਿਤੇ ਨਾ ਕਿਤੇ ਉਹਦੀ ਫਾਊਂਡੇਸ਼ਨ ਵੀਕ ਹੈ। ਹਜੇ ਇਹ ਗੱਲ ਪ੍ਰੀਮੈਚੁਰ ਹੈ, ਇਹ ਸਾਡਾ ਸਿਰਫ ਹਾਈਪੋਥੀਸਿਸ ਹੈ। ਅਸੀਂ ਲੰਬੇ ਆਉਣ ਵਾਲੇ ਸਮੇਂ 'ਚ ਇਹਦੇ ਉੱਤੇ ਫੈਕਟਫੁਲ ਸਟੱਡੀਜ਼ ਲੈ ਕੇ ਆਵਾਂਗੇ। ਰਾਈਟ, ਸਾਡੀ ਲਗਾਤਾਰ ਇੱਥੇ ਸਟੱਡੀਜ਼ ਚੱਲ ਰਹੀਆਂ, ਅਸੀਂ ਲਗਾਤਾਰ ਵਰਕ ਕਰ ਰਹੇ ਹਾਂ ਕਿ ਪੰਜਾਬੀ ਜਿਹੜੇ ਆ ਉਹ ਨਸ਼ੇ ਦੇ ਸ਼ਿਕਾਰ ਕਿਉਂ ਹੋਏ। ਸਾਡੀ ਟੀਮ ਦੇ ਵਿੱਚੋਂ ਇੱਕ ਅਹਿਮ ਹਿੱਸਾ ਡਾਕਟਰ ਅਮਰ ਸਿੰਘ ਆਜ਼ਾਦ ਦਾ ਚਲੇ ਜਾਣਾ, ਉਹ ਕਹਿ ਸਕਦੇ ਹਾਂ ਕਿ ਪੰਜਾਬੀਆਂ ਲਈ ਬਹੁਤ ਵੱਡਾ ਘਾਟਾ ਹੋਇਆ, ਹਨਾ, ਜਿਹੜਾ ਉਹ ਸਾਡੀ ਟੀਮ ਦਾ ਇੱਕ ਅਹਿਮ ਹਿੱਸਾ ਸੀਗੇ, ਜਿਹੜੀ ਚੀਜ਼ ਨੂੰ ਫਾਈਨਲ ਰੂਪ ਦੇਣਾ ਹੁੰਦਾ ਸੀ, ਹਨਾ, ਵੀ ਗਰਾਊਂਡ ਲੈਵਲ ਤੇ ਸਾਰੇ ਕੰਮ ਕਰ ਰਹੇ ਆ, ਫਾਈਨਲ ਰੂਪ ਉਹਨਾਂ ਨੇ ਦੇਣਾ। ਉਹ ਸਾਨੂੰ ਅੱਜ ਵੀ ਘਾਟ ਰੜਕ ਰਹੀ ਹੈ। ਕੁਛ ਇਸ ਤਰ੍ਹਾਂ ਦੇ ਲੋਕਾਂ ਨਾਲ ਹੋਰ ਕੋਲੈਬੋਰੇਟ ਅਸੀਂ ਕਰ ਰਹੇ ਹਾਂ ਤਾਂ ਕਿ ਯਾਰ ਇਹ ਤਾਂ ਨਹੀਂ ਹੋ ਸਕਦਾ ਵੀ ਨਸ਼ੇ ਦਾ ਕਾਰਨ ਸਿਰਫ ਇੱਕ ਹੀ ਹੋਵੇ। ਨਸ਼ੇ ਦੇ ਕਾਰਨ ਬਹੁਤ ਸਾਰੇ ਨੇ, ਸੈਵਰਲ ਨੇ। ਆਪਾਂ ਨੂੰ ਵੱਖਰੇ ਵੱਖਰੇ ਢੰਗ ਨਾਲ ਉਸ ਨੂੰ ਸੋਚਣਾ ਚਾਹੀਦਾ। ਰਾਈਟ, ਮੈਂ ਇਸ ਚੀਜ਼ ਨਾਲ ਵੀ ਸਹਿਮਤ ਨਹੀਂ ਹਾਂ ਕਿ ਵੀ ਡਰੱਗ ਦਾ ਅਲਟਰਨੇਟ ਕੋਈ ਡਰੱਗ ਦਿਓ। ਠੀਕ ਹੈ, ਡਰੱਗ ਦਾ ਅਲਟਰਨੇਟ ਨਿਊਟ੍ਰੀਸ਼ਨ ਦਿਓ, ਹੈਲਥ ਦਿਓ। ਹਨਾ, ਫਰਸਟ੍ਰੇਸ਼ਨ ਜਿਹੜੀ ਹੈ ਉਹ ਡਰੱਗ ਦੇ ਨਾਲ ਨਾ ਰਿਲੈਕਸ ਕਰਕੇ ਉਹਨੂੰ ਹੋਰ ਐਕਟੀਵਿਟੀਜ਼ ਦੇਖਿਆ ਜਾਵੇ। ਦੁਬਾਰਾ ਚੈੱਕ ਕਰ ਲੈਂਦੇ ਹਾਂ, ਸਾਰਾ ਸਿਸਟਮ ਦੁਬਾਰਾ ਚੈੱਕ ਕਰ ਲੈਂਦੇ ਹਾਂ, ਰਿਵਿਊ ਕਰ ਲੈਣਾ ਚਾਹੀਦਾ ਵੀ ਜਿੰਨੇ ਅਸੀਂ ਤੇਜ਼ੀ ਨਾਲ ਅੱਗੇ ਵਧੇ ਹਾਂ ਉਸ ਨੂੰ ਦੁਬਾਰਾ ਰਿਵਿਊ ਕਰ ਲਓ ਯਾਰ, ਵੀ ਫਾਲਟ ਕਿੱਥੇ ਕਿੱਥੇ ਆਏ ਆ। ਜੋ ਉਸ ਫਾਲਟਸ ਨੂੰ ਚੈੱਕ ਕਰ ਲਈਏ, ਅਸੀਂ ਰਹਿਣਾ ਤਾਂ ਜਨਰੇਸ਼ਨ ਨਾਲ ਹੀ ਆ, ਪੈਸਿਆਂ ਨਾਲ ਤਾਂ ਨਹੀਂ ਰਹਿ ਲਾਂਗੇ। ਰਾਈਟ, ਰਵਾਂਗੇ ਤਾਂ ਆਉਣ ਵਾਲੀ ਜਨਰੇਸ਼ਨ ਦੇ ਨਾਲ ਹੀ ਨਾ। ਤੇ ਜੇ ਜਨਰੇਸ਼ਨ ਹੀ ਨਾ ਰਹੀ ਸਾਡੀ, ਫਿਰ ਪੈਸੇ ਤਾਂ ਅਸੀਂ ਪੈਸੇ ਖਾਣੇ ਤਾਂ ਹੈ ਨਹੀਂ ਨਾ, ਪੈਸੇ ਖਾਧੇ ਤਾਂ ਨਹੀਂ ਜਾਣੇ। ਸੋ ਇਹ ਨੂੰ ਰਿਵਿਊ ਕਰਨਾ ਚਾਹੀਦਾ ਸਾਨੂੰ, ਇਹ ਮਾਡਲ ਨੂੰ ਰਿਵਿਊ ਕਰਨਾ ਚਾਹੀਦਾ, ਜਿਹੜਾ ਵਿਕਾਸ ਦਾ ਮਾਡਲ ਹੈ ਇਸ ਨੂੰ ਰਿਵਿਊ ਕਰ ਲੈਣਾ ਚਾਹੀਦਾ।
ਜੀ।